YouTube ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਇੱਕ ਨੁਸਖਾ ਸਾਂਝਾ ਕਰਨ ਜਾ ਰਹੇ ਹਾਂ, ਜੋ ਕਿ ਸਿਹਤ ਦੇ ਲਈ ਬਹੁਤ ਹੀ ਲਾਹੇਵੰਦ ਹੈ। ਜਿਨ੍ਹਾਂ ਵੀਰਾਂ ਭੈਣਾਂ ਨੂੰ ਸ਼ੂਗਰ ਦੀ ਬਿਮਾਰੀ ਹੈ, ਬਹੁਤ ਜ਼ਿਆਦਾ ਸ਼ੂਗਰ ਹੋ ਗਈ ਹੈ, ਦਵਾਈਆਂ ਨਾਲ ਵੀ ਠੀਕ ਨਹੀਂ ਹੋ ਰਹੀ, ਅੱਜ ਇੱਕ ਨੁਸਖਾ ਤੁਹਾਡੇ ਨਾਲ ਸਾਂਝਾ ਕਰਾਂਗੇ, ਜੋ ਕਿ ਇੱਕ ਨਿੰਮ ਦਾ ਦਰਖਤ ਹੈ, ਜਿਹਨੂੰ ਇਹਨਾਂ ਦਿਨਾਂ ਦੇ ਵਿੱਚ ਸਾਵਣ ਮਹੀਨੇ ਵਿੱਚ ਬਹੁਤ ਜ਼ਿਆਦਾ ਫਲ ਲੱਗਿਆ ਹੁੰਦਾ ਹੈ, ਨਮੋਲੀ, ਜੋ ਕਿ ਨਿੰਮ ਨੂੰ ਨਮੋਲੀ ਲੱਗਦੀ ਹੈ, ਉਹ ਬਹੁਤ ਹੀ ਲਾਹੇਵੰਦ ਹੈ ਸਿਹਤ ਦੇ ਲਈ। ਉਹ ਨਮੋਲੀਆਂ ਨੂੰ ਤੁਸੀਂ ਤੋੜ ਕੇ ਸੁਕਾ ਲਓ, ਸੁਕਾ ਕੇ ਜੋ ਉਹਦੇ ਵਿੱਚੋਂ ਇੱਕ ਗਿਰੀ ਨਿਕਲੇਗੀ, ਉਹਨੂੰ ਤੋੜ ਕੇ ਉਹਦੇ ਵਿੱਚ ਇੱਕ ਹੋਰ ਗਿਰੀ ਨਿਕਲੂਗੀ, ਜੋ ਕਿ ਸ਼ੂਗਰ ਵਾਸਤੇ ਬਹੁਤ ਹੀ ਲਾਹੇਵੰਦ ਹੈ। ਉਹਨੂੰ ਤੁਸੀਂ ਰੋਜ਼ਾਨਾ ਸਵੇਰੇ ਖਾਲੀ ਪੇਟ ਇੱਕ ਗਿਰੀ ਯੂਜ਼ ਕਰਨੀ ਹੈ ਹਰ ਰੋਜ਼। ਬੇਸ਼ੱਕ ਉਹ ਕੌੜੀ ਜ਼ਰੂਰ ਹੁੰਦੀ ਹੈ, ਪਰ ਤੁਸੀਂ ਇੱਕ ਗਿਰੀ ਖਾਲੀ ਪੇਟ ਹਰ ਰੋਜ਼ ਲੈਣੀ ਹੈ। ਬਿਲਕੁਲ ਗਰੰਟੀ ਹੈ, ਫਰੀ ਦੇ ਵਿੱਚ ਇਲਾਜ ਤੁਹਾਡਾ ਹੋਏਗਾ, ਸ਼ੂਗਰ ਦੁਬਾਰਾ ਤੋਂ ਕਦੇ ਵੀ ਨਹੀਂ ਹੋਏਗੀ। ਇਸ ਨੂੰ ਵਰਤ ਕੇ ਦੇਖੋ, ਬਹੁਤ ਹੀ ਸ਼ਾਨਦਾਰ ਨੁਸਖਾ ਹੈ। ਬਹੁਤ ਬਹੁਤ ਧੰਨਵਾਦ ਜੀ।